ਦੀਵਾਲੀ ਦੇ ਤਿਉਹਾਰ ਨੂੰ ਦੇਖਦਿਆਂ ਹੋਇਆਂ ਹੁਸ਼ਿਆਰਪੁਰ ਸਿਟੀ ਦੇ ਵਿੱਚ DC ਆਸ਼ਿਕਾ ਜੈਨ ਦੇ ਵੱਲੋਂ ਪਟਾਕਿਆਂ ਦੀ ਵਿਕਰੀ ਦੇ ਲਈ ਲੱਕੀ ਡਰਾਅ ਕੱਢਿਆ ਗਿਆ ਸੀ, ਜਿਸ ਵਿੱਚ 25 ਲਾਇਸੈਂਸ ਪਟਾਕਿਆਂ ਦੀ ਵਿਕਰੀ ਲਈ ਜਾਰੀ ਕੀਤੇ ਗਏ ਸੀ, ਜਿਸ ਵਿੱਚ ਦੁਸ਼ਹਿਰਾ ਗਰਾਊਂਡ ਵਿੱਚ 16, ਰੋਸ਼ਨ ਗਰਾਊਂਡ ਵਿੱਚ 4 ਤੇ ਮਹਿਲਾਪੁਰ ਅੱਡੇ ਵਿਖੇ 5 ਦੁਕਾਨਾਂ ਤੇ ਲਾਇਸੈਂਸ ਜਿਹੜੇ ਕਿ ਅਲਾਟ ਕੀਤੇ ਗਏ ਸੀ, ਜਿੱਥੇ ਦੁਸ਼ਹਿਰਾ ਗਰਾਊਂਡ ਵਿਖੇ 16 ਦੀ ਜਗ੍ਹਾ ਤਕਰੀਬਨ 30 ਤੋਂ 35 ਦੁਕਾਨਾਂ ਲੱਗੀਆਂ ਹੋਈਆਂ ਸੀ, ਜਿੱਥੇ ਮੌਕੇ ਤੇ ਪੁਲਿਸ ਪਾਰਟੀ ਸਮੇਤ ਨਾਇਬ ਤਹਿਸੀਲਦਾਰ ਮੌਕੇ ਤੇ ਪਹੁੰਚੇ। ਜਿਹੜੀਆਂ ਦੁਕਾਨਾਂ ਬਿਨਾਂ ਲਾਇਸੈਂਸ ਤੋਂ ਚੱਲ ਰਹੀਆਂ ਸਨ, ਉਹਨਾਂ ਦੁਕਾਨਦਾਰਾਂ ਨਾਲ ਗੱਲਬਾਤ ਕਰਕੇ ਦੁਕਾਨਾਂ ਨੂੰ ਜਿਹੜਾ ਕਿ ਬੰਦ ਕਰਵਾਇਆ ਗਿਆ।
ਜਿਵੇਂ ਸਾਨੂੰ ਇਨਫੋਰਮੇਸ਼ਨ ਆਈ ਉੱਪਰੋਂ, ਸਾਨੂੰ ਸਾਡੇ DC ਸਾਹਿਬ ਤੇ ਐਸਡੀਐਮ ਸਾਹਿਬ ਵੱਲੋਂ ਹੁਕਮ ਹੋਇਆ ਵੀ ਜਾ ਕੇ ਇੱਥੇ ਚੈਕਿੰਗ ਕੀਤੀ ਜਾਵੇ। ਇੱਥੇ 16 ਲਾਇਸੈਂਸ ਅਸੀਂ ਅਪਰੂਵ ਕੀਤੇ ਸੀ ਸਾਡੇ ਪ੍ਰਸ਼ਾਸਨ ਵੱਲੋਂ, ਜਿੱਥੇ ਕਿ ਇੱਥੇ ਸਾਨੂੰ 4 ਤੋਂ 5 ਦੁਕਾਨਾਂ ਜਿਹੜੀਆਂ ਹੈਗੀਆਂ ਬਿਨਾਂ ਲਾਇਸੈਂਸ ਤੋਂ ਪਾਈਆਂ ਗਈਆਂ ਨੇ। ਉਹਨਾਂ ਨੂੰ ਅਸੀਂ ਇੱਕ ਵਾਰੀ ਸੀਜ਼ ਕਰਤਾ, ਬੰਦ ਕਰਤਾ। ਉਹਨਾਂ ਨੇ ਸਾਡਾ 2 ਘੰਟੇ ਦਾ ਟਾਈਮ ਮੰਗਿਆ ਹੈਗਾ ਲਾਇਸੈਂਸ ਲੈ ਕੇ ਆਉਣ ਲਈ। ਜੇ ਉਹ 2 ਘੰਟੇ 'ਚ ਲਾਇਸੈਂਸ ਲੈ ਆਉਂਦੇ ਨੇ ਤਾਂ ਵੈਲ ਐਂਡ ਗੁੱਡ ਹੈ, ਅਦਰਵਾਈਜ਼ ਉਹਨਾਂ ਦਾ ਅਸੀਂ ਸਟਾਕ ਸੀਜ਼ ਕਰ ਲਾਂਗੇ।
ਸਰ, ਹੁਣ 2 ਘੰਟੇ ਚ ਲਾਇਸੈਂਸ ਕਿੱਥੋਂ ਲੈ ਆਉਂਗੇ? ਉਹ ਕਿੱਥੋਂ ਲੈ ਕੇ ਆਉਣਗੇ?
ਨਹੀਂ ਜੀ, ਅਸੀਂ ਆਪਣੇ ਪੁਲਿਸ ਪਾਰਟੀ ਦੇ ਬੰਦੇ ਉਹਨਾਂ ਦੀ ਸ਼ਾਪ ਦੇ ਬਾਹਰ ਬਿਠਾਤੇ, ਟਰੱਕ ਵੀ ਮੰਗਾ ਲਏ।
ਤੁਹਾਨੂੰ ਵੀ ਪਤਾ ਕਿਉਂਕਿ ਲਾਟਰੀ ਸਿਸਟਮ ਆਈ ਅਲਾਟ ਹੋਏ ਆ।
ਜਿਵੇਂ ਹੀ ਸਾਨੂੰ 2 ਘੰਟੇ ਨਿਕਲਦੇ ਨੇ, ਅਸੀਂ ਇਹਨਾਂ ਦਾ ਸਮਾਨ ਜਿਹੜਾ ਹੈਗਾ ਆਪਣਾ ਟਰੱਕ ਦੇ ਵਿੱਚ ਲੋਡ ਕਰਾ ਕੇ ਅਸੀਂ ਸੀਜ਼ ਕਰ ਦੇਣਾ ਹੈਗਾ।
ਤੁਸੀਂ ਵਚਨਬੱਧ ਹੋ ਇਸ ਨੂੰ ਪੂਰਾ ਕਰਵਾਉਣ ਲਈ?
ਹਾਂਜੀ, ਬਿਲਕੁਲ।
ਹੁਣ ਇੱਕ ਐਮਐਲਏ ਸਾਹਿਬ ਦੇ ਭਰਾ ਆਏ ਨੇ, ਉਹ ਵੀ ਤੁਹਾਨੂੰ ਹੁਕਮ ਦੇ ਗਏ, ਕਹਿੰਦੇ ਬਸ ਜੀ ਇੱਥੇ ਸਾਰੇ ਲੱਗਣਗੇ ਇਹ ਜੀ। ਫਿਰ ਇਦਾਂ ਕਿੱਦਾਂ ਮਤਲਬ ਕਿ ਪ੍ਰਸ਼ਾਸਨ ਦੇ ਕੰਮਾਂ ਦੇ ਵਿੱਚ ਸਿੱਧੇ ਤੌਰ ਤੇ ਦਖਲਅੰਦਾਜ਼ੀ ਉਹਨਾਂ ਦੀ।
ਨਹੀਂ ਜੀ, ਇੱਦਾਂ ਨਹੀਂ ਜੀ, ਅਸੀਂ ਆਪਣੀ ਡਿਊਟੀ ਕਰ ਰਹੇ ਹਾਂ, ਠੀਕ ਹੈ ਜੀ। ਪੋਲੀਟੀਕਲ ਬੰਦੇ ਨੇਗੇ, ਪੋਲੀਟੀਕਲ ਉਹਨਾਂ ਦੇ ਆਪਣੇ ਬ੍ਰਦਰ ਜਿੰਪਾ ਸਾਹਿਬ, ਠੀਕ ਹੈ ਜੀ। ਉਹਨਾਂ ਨੇ ਆ ਕੇ ਸਾਨੂੰ ਰਿਕੁਐਸਟ ਕੀਤੀ ਵੀ ਲੋਕਾਂ ਦਾ ਇੱਥੇ ਜਿਹੜਾ ਹੈਗਾ ਚੱਲ ਜਾਣ ਦਿਓ, ਚੈਕਿੰਗ ਜਿਹੜੀ ਹੈ ਪ੍ਰੋਪਰ ਕੀਤੀ ਜਾਵੇ, ਕਿਸੇ ਨੂੰ ਜ਼ਿਆਦਾ ਤੰਗ ਨਾ ਕੀਤਾ ਜਾਵੇ, ਨਜਾਇਜ਼ ਨਾ ਤੰਗ ਕੀਤਾ ਜਾਵੇ। ਅਸੀਂ ਪ੍ਰੋਪਰ ਉਵੇਂ ਚੈੱਕ ਕਰ ਰਹੇ ਹਾਂ, ਪ੍ਰੋਪਰ ਉਵੇਂ ਸਰਟੀਫਿਕੇਟ ਦੇਖ ਰਹੇ ਹਾਂ, ਠੀਕ ਹੈ। ਜਿਹੜੇ ਨਹੀਂ ਹੈਗੇ ਅਸੀਂ ਉਹਨਾਂ ਨੂੰ ਉਵੇਂ ਬੰਦ ਕਰਾ ਰਹੇ ਹਾਂ।
ਹੁਣ 32 ਤੋਂ 35 ਦੇ ਕਰੀਬ ਸਰ ਦੁਕਾਨਾਂ, ਮਤਲਬ ਕਿ ਦੁੱਗਣੀਆਂ ਦੁਕਾਨਾਂ ਜਿਹੜੀਆਂ ਉਹ ਬਿਨਾਂ ਲਾਇਸੈਂਸ ਤੋਂ। ਹੁਣ ਜਿਹੜਾ ਵਿਚਾਰਿਆਂ ਨੇ ਲਾਇਸੈਂਸ ਲਿਓ, ਉਹਨਾਂ ਦਾ ਕੰਮ ਵੀ ਸਰ ਇਤਨਾ ਪ੍ਰਭਾਵਿਤ ਹੁੰਦਾ।
ਨਹੀਂ, ਅਸੀਂ ਇਸੇ ਕਰਕੇ ਹੀ, ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ।
ਪ੍ਰਸ਼ਾਸਨ ਪਹਿਲਾਂ ਕਿਉਂ ਨਹੀਂ ਜਾਗਿਆ, ਮੀਡੀਆ ਤੋਂ ਬਾਅਦ ਕਿਉਂ?
ਅਸੀਂ ਪ੍ਰੋਪਰ ਪਹਿਲਾਂ ਵੀ ਚੈਕਿੰਗ ਕਰ ਰਹੇ ਸੀ, ਅਸੀਂ ਅੱਜ ਵੀ ਚੈਕਿੰਗ ਕਰ ਰਹੇ ਹਾਂ ਅਤੇ ਜਦੋਂ ਤੱਕ ਦੀਵਾਲੀ ਦਾ ਇੱਕ ਆਪਣਾ ਤਿਉਹਾਰ ਨਹੀਂ ਨਿਕਲ ਜਾਂਦਾ, ਉਦੋਂ ਤੱਕ ਸਾਡੀ ਇਹ ਚੈਕਿੰਗ ਜਿਹੜੀ ਚੱਲਦੀ ਰਹੂਗੀ।
ਇੱਕ ਲਾਇਸੈਂਸ ਦੇ ਉੱਤੇ ਪੰਜ ਪੰਜ ਦੁਕਾਨਾਂ ਖੁੱਲੀਆਂ ਹੈ।
ਨਹੀਂ ਜੀ, ਬੰਦ ਕਰਵਾਤੀ।
ਨਹੀਂ, ਹਾਲੇ ਵੀ ਖੁੱਲੀਆਂ ਪਈਆਂ, ਤੁਸੀਂ ਉਸ ਪਾਸੇ ਗਏ ਨਹੀਂ ਹੈਗੇ
ਦੂਜੇ ਪਾਸੇ ਖੁੱਲੀਆਂ ਪਈਆਂ ਜੀ।
ਜਿਹੜੀ ਸਾਡੀ ਚੈਕਿੰਗ ਚੱਲ ਰਹੀ ਹੈ ਜੀ, ਬੰਦ ਨਹੀਂ ਹੋਈ ਹੈਗੀ, ਠੀਕ ਹੈ ਜੀ।
ਜੀ।
ਅਸੀਂ ਹੌਲੀ ਹੌਲੀ ਚੈੱਕ ਕਰ ਰਹੇ ਹਾਂ। ਇੱਥੋਂ ਤੁਹਾਡੇ ਸਾਹਮਣੇ ਸ਼ੁਰੂ ਹੋਇਆ, ਚੈਕਿੰਗ ਕਰਕੇ ਆਏ ਹਾਂ। ਹਜੇ ਅੱਗੇ ਜਿਹੜੇ ਬਾਕੀ ਦੁਕਾਨਾਂ ਰਹਿ ਗਈਆਂ, ਅਸੀਂ ਉਹ ਵੀ ਚੈੱਕ ਕਰਾਂਗੇ।
ਤੇ ਲਾਇਸੈਂਸ ਵਾਸਤੇ ਜਗ੍ਹਾ ਵੀ ਮੁਕੱਰਰ ਕੀਤੀ ਹੈ ਕਿ ਇੰਨੇ ਬਾਈ ਇੰਨੇ ਦੀ ਹੈਗੀ ਆ, ਜਾਂ ਮਤਲਬ ਪੂਰਾ ਗਰਾਊਂਡ ਹੀ ਭਾਵੇਂ ਅਗਲੇ ਮੰਨ ਲੈਣ?
ਨਹੀਂ ਜੀ, ਇੱਦਾਂ ਦਾ ਨਹੀਂ ਹੈਗਾ। ਇਹਦੇ ਵਿੱਚ ਜਿਹੜੀ ਕੁਆਂਟੀਟੀ ਹੈ ਉਹ ਮੈਂਸ਼ਨ ਹੁੰਦੀ ਹੈ। ਅਸੀਂ ਉਹ ਕੁਆਂਟੀਟੀ ਦੇ ਅਕੋਰਡਿੰਗ ਸਾਡੇ ਐਸਡੀਓ ਸਾਹਿਬ ਨੇ ਪੋਲਿਊਸ਼ਨ ਬੋਰਡ ਦੇ, ਉਹ ਨਾਲ ਚੈੱਕ ਕਰ ਰਹੇ ਨੇ। ਜਿਹੜੇ ਪਟਾਕੇ ਗ੍ਰੀਨ ਕਰੈਕਰ ਨਹੀਂ ਹੈਗੇ, ਉਹ ਵੀ ਸੀਜ਼ ਹੋ ਰਹੇ ਨੇਗੇ। ਸਿਰਫ ਗ੍ਰੀਨ ਕਰੈਕਰਸ ਹੀ ਅਲਾਊਡ ਨੇਗੇ, ਜਿਹੜੇ ਗ੍ਰੀਨ ਕਰੈਕਰ ਨਹੀਂ ਹੈਗੇ ਉਹ ਸੀਜ਼ ਵੀ ਹੋ ਰਹੇ ਨਾਲ ਨਾਲ।
ਸਰ, ਇੱਕ ਗੱਲ ਕਲੀਅਰ ਕਰਿਓ, ਇੱਕ ਲਾਇਸੈਂਸ ਤੇ ਵਨ ਲਾਇਸੈਂਸ ਵਨ ਸ਼ੋਪ ਹੈ ਜੀ, ਇੱਕ ਲਾਇਸੈਂਸ ਤੇ ਇੱਕ ਹੀ ਦੁਕਾਨ ਹੈ।
ਹਾਂਜੀ। ਹਾਂਜੀ।
ਤੇ ਹੁਣ ਇੱਕ ਇਹ ਵੀ ਪੁਲਿਸ ਦੀ ਜਿਹੜੀ ਵੈਰੀਫਿਕੇਸ਼ਨ ਜਾਂ ਪ੍ਰਸ਼ਾਸਨ ਦੀ ਹੈ ਕਿ ਜਿਹੜੇ ਨਜਾਇਜ਼ ਆ ਉਹਨਾਂ ਤੇ 188 ਦਾ ਪਰਚਾ ਵੀ ਹੋ ਸਕਦਾ ਜੀ। ਕਰ ਰਹੇ ਹੋ ਤੁਸੀਂ ਹੁਣ ਤੁਹਾਨੂੰ ਨਜਾਇਜ਼ ਨਹੀਂ ਮਿਲੇ ਜੀ?
ਹਾਂਜੀ, ਅਸੀਂ ਸਾਰਿਆਂ ਦਾ ਨੋਟ ਕਰ ਲਿਆ ਜੀ, ਠੀਕ ਹੈ ਜੀ। ਸਾਰਿਆਂ 'ਤੇ ਪ੍ਰੋਪਰ ਕਾਰਵਾਈ ਵੀ ਹੋਊਗੀ, ਠੀਕ ਹੈ। ਜਿਵੇਂ ਤੁਹਾਨੂੰ ਦੱਸਿਆ, ਅਸੀਂ ਸੀਜ਼ ਵੀ ਕਰਤੇ, ਸਾਰਿਆਂ ਦੇ ਨੋਟ ਵੀ ਕਰ ਲਏ, ਸਾਰਿਆਂ 'ਤੇ ਪ੍ਰੋਪਰ ਕਾਰਵਾਈ ਵੀ ਹੋਊਗੀ।